ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਰੇਟ ਜਿਹੜਾ ਗੱਡੀ ਦਾ ਮਿਲੂਗਾ ਸਿਰਫ 50,000 ਮਿਲੂਗਾ ਜੀ। 2026 ਤੱਕ ਗੱਡੀ ਦੀ ਪਾਸਿੰਗ ਆ, ਬਹੁਤ ਸੋਹਣੀ ਗੱਡੀ ਹੈ, ਕੋਈ 1 ਰੁਪਿਆ ਲਾਉਣ ਦੀ ਲੋੜ ਨਹੀਂ, ਪੰਜਾਬ ਨੰਬਰ ਹੈ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 77194 45360। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਆਪਣੇ ਕੋਲੇ ਭੇਜ ਕੇ ਆਪਣੇ ਨੰਬਰ ਤੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਅਲੱਗ-ਅਲੱਗ ਏਰੀਆ 'ਚੋਂ। ਵੈਗਨਰ ਗੱਡੀ LXI CNG on paper, 2010 model. ਗੱਡੀ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ ਪਹਿਲਾਂ, ਬਰਨਾਲੇ ਗੱਡੀ ਖੜੀ ਹੈ ਤੇ ਟਾਇਰ ਆਪਾਂ ਨੂੰ 80 ਤੋਂ 85 ਪੈਸੇ। ਗੱਡੀ ਜੈਨੂਅਨ ਚੱਲੀ ਹੋਈ ਹੈ 83,000 ਕਿਲੋਮੀਟਰ। ਗੱਡੀ ਖੜੀ ਹੈ ਬਰਨਾਲੇ ਏਰੀਆ 'ਚ। ਜਿਹਨੇ ਵੀ ਗੱਡੀ ਦੇਖਣੀ ਹੈ, ਕਿਸੇ ਨੂੰ ਵੀ ਗੱਡੀ ਪਸੰਦ ਜੇ ਆਉਂਦੀ ਹੈ, ਕੋਈ ਤੋਰ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਚਲਾ ਕੇ ਦੇਖਣਾ ਚਾਹੁੰਦਾ, ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਮਾਲਕ ਨੇ ਕਿਹਾ ਫੋਨ ਕਰ ਲਿਓ ਪਹਿਲਾਂ, ਫੋਨ ਕਰਕੇ ਘਰੇ ਆ ਜਾਓ, ਗੱਡੀ ਦੇਖ ਲਿਓ, ਜਦੋਂ ਪਸੰਦ ਆਊਗੀ ਰੇਟ ਬਹਿ ਕੇ ਘੱਟ ਵੱਧ ਕਰ ਲਾਂਗੇ ਤੇ ਗੱਡੀ ਸੇਲ ਕਰ ਦਾਂਗੇ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 90415 75200 ਪੂਰਾ, ਇਹ ਮਾਲਕ ਦਾ ਨੰਬਰ ਹੈ, ਗੱਲ ਕਰ ਲਿਓ ਤੁਸੀਂ ਆਪੇ। ਇੱਕ ਆਪਾਂ ਸਕੋਰਪੀਓ ਗੱਡੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ S10 model 'ਚ, HP number ਦੀ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਇੰਸ਼ੋਰੈਂਸ ਤੋਂ ਲੈ ਕੇ ਜਿੰਨੇ ਵੀ ਡਾਕੂਮੈਂਟਸ ਹੁੰਦੇ ਆ ਸਾਰੇ ਕੰਪਲੀਟ ਆਪਾਂ ਨੂੰ ਮਿਲ ਜਾਣਗੇ ਜੀ। 2017 ਮਾਡਲ ਹੈ, ਫਸਟ ਓਨਰ ਗੱਡੀ ਆਪਾਂ ਨੂੰ ਮਿਲੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ 11,80,000 ਰੁਪਿਆ। ਰਾਮਪੁਰਾ ਮੰਡੀ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਗੱਡੀ ਖੜੀ ਹੈ। ਬਾਕੀ ਬਿਲਕੁਲ ਨਵੀਂ ਹੈ ਜੀ, ਸ਼ੋਰੂਮ ਕੰਡੀਸ਼ਨ ਹੈ, ਕੁੱਲ 45,000 ਗੱਡੀ ਚੱਲੀ ਹੋਈ ਹੈ, ਜੈਨੂਅਨ ਚੱਲੀ ਹੋਈ ਹੈ, ਨਵੇਂ ਟਾਇਰ ਨੇ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਘਰੇ ਆ ਜਾਓ, ਦੇਖ ਲਿਓ। ਰਾਮਪੁਰਾ ਮੰਡੀ ਮਾਲਕ ਦਾ ਏਰੀਆ, ਨੰਬਰ ਓਨਰ ਦਾ 98158 34281। ਦੋਸਤੋ ਇਹ ਨੰਬਰ ਹੈ ਮਾਲਕ ਦਾ, ਜਿਹਨੇ ਵੀ ਗੱਲ ਕਰਨੀ ਹੈ ਮਾਲਕ ਨਾਲ ਕਰ ਲਿਓ। ਠੀਕ ਹੈ ਜੀ। ਹੁਣ ਆਪਾਂ ਤੀਸਰੀ ਗੱਡੀ ਦੀ ਗੱਲ ਕਰਾਂਗੇ। ਜੈਨ ਗੱਡੀ ਲੈ ਕੇ ਪਹੁੰਚੇ ਆਪਾਂ, ਪੰਜਾਬ ਨੰਬਰ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਹੈ, ਗੱਡੀ ਸੋਹਣੀ ਹੈ, 5 ਮਾਡਲ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਕੋਈ ਫਿਕਸ ਰੇਟ ਨਹੀਂ ਹੈਗਾ, ਡਿਮਾਂਡ ਕੀਤੀ ਹੈ 85,000 ਰੁਪਈਆ। ਡਿਮਾਂਡ ਜਿਹੜੀ ਇਹਨਾਂ ਨੇ ਰੱਖੀ ਹੈ ਇਹਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਗੱਡੀ ਠੀਕ ਹੈ, ਬੰਪਰ ਵਗੈਰਾ ਸੋਹਣੇ ਨੇ, ਅੰਦਰੋਂ ਵੀ ਗੱਡੀ ਠੀਕ ਹੈ। ਕਰਤਾਰਪੁਰ ਮਾਲਕ ਦਾ ਏਰੀਆ, ਜਿਹਨੇ ਵੀ ਦੇਖਣੀ ਹੈ ਤਾਂ ਤੁਸੀਂ ਜਾ ਕੇ ਕਰਤਾਰਪੁਰ ਗੱਡੀ ਨੂੰ ਦੇਖ ਸਕਦੇ ਹੋ ਜੀ। ਟਾਇਰ ਟੱਪਾ ਠੀਕ ਹੈ, ਅੰਦਰੋਂ ਸੀਟ ਕਵਰ, ਮੈਟਿੰਗ, ਜਿੰਨੇ ਫੰਕਸ਼ਨ ਹੁੰਦੇ ਆ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਚੁੱਕਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਵੀ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ, ਤੇ ਜੋ ਵੀ ਜਾਣਕਾਰੀ ਲੈਣੀ ਹੈ, ਪਹਿਲਾਂ ਲੈਣੀ ਹੈ ਕੋਈ ਵੀ ਜਾਣਕਾਰੀ, ਫੋਨ ਲਗਾ ਲਿਓ ਜੀ। ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 8847030740। ਗੱਲ ਕਰ ਲਿਓ ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਇੱਕ ਆਪਾਂ ਹੋਂਡਾ ਦੀ ਮੋਬਾਈਲੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ 14/15 ਸੀ। 14 ਦੇ ਵਿੱਚ ਮਤਲਬ ਗੱਡੀ ਇਹਨਾਂ ਨੇ ਕਢਵਾਈ ਸੀਗੀ ਤੇ 15 ਦੇ ਵਿੱਚ ਰਜਿਸਟ੍ਰੇਸ਼ਨ ਹੋਈ ਹੈਗੀ। 355 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਘਾਟਾ ਵਾਧਾ ਮੌਕੇ ਤੇ ਕੀਤਾ ਜਾਊ, ਮਾਲਕ ਨੇ ਕਿਹਾ ਵੀ ਦੇਖ ਲਾਂਗੇ, ਰੇਟ ਕਰ ਲਾਂਗੇ। ਤੇ ਦੋ ਟਾਇਰ ਤਾਂ ਆਪਾਂ ਨੂੰ ਬਿਲਕੁਲ ਫਰੈਸ਼ ਨਵੇਂ ਮਿਲਣਗੇ। ਦੋ ਟਾਇਰਾਂ ਦੀ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਆਪਾਂ ਨੂੰ 50 ਤੋਂ 55 ਪੈਸੇ ਮਿਲ ਜੂ। ਗੱਡੀ ਫਾਸਟ ਓਨਰ ਹੈ ਜੀ। ਗੱਡੀ ਖੜੀ ਹੈ ਕੁਰਾਲੀ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਸਪੈਸ਼ਲੀ ਕਿਹਾ ਵੀ ਸਾਰਾ ਕੁਝ ਜਿੰਨਾ ਵੀ ਕੰਮ ਟੋਟਲ ਹੁੰਦਾ ਗਾ ਸਾਰਾ ਕਰਵਾ ਰੱਖਿਆ, 1 ਰੁਪਿਆ ਗੱਡੀ ਭਾਲਦੀ ਨਹੀਂ। ਸੀਟ ਕਵਰ ਤੋਂ ਲੈ ਕੇ ਮੈਟਿੰਗ, ਮੈਟ ਤੇ ਰਮਿੰਗ ਰੂਮਿੰਗ ਸਾਰਾ ਕੁਝ ਮਾਲਕ ਨੇ ਕਰਵਾ ਰੱਖਿਆ। ਕਮੀ ਪੇਸ਼ੀ ਕੋਈ ਨਹੀਂ, ਬਹੁਤ ਸੋਹਣੀ ਗੱਡੀ ਹੈ, ਮਾਲਕ ਨੇ ਚਮਕਾ ਕੇ ਰੱਖੀ ਹੈ, ਬਹੁਤ ਸ਼ੌਂਕ ਨਾਲ ਗੱਡੀ ਮਾਲਕ ਨੇ ਰੱਖੀ ਹੋਈ ਹੈ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਜੇ ਪਹਿਲਾਂ ਫੋਨ ਕਰਨਾ, ਕੁਝ ਪੁੱਛਣਾ ਪਹਿਲਾਂ ਪੁੱਛ ਲਿਓ, ਆ ਕੇ ਦੇਖਣੀ ਕਿਸੇ ਨੇ ਆ ਕੇ ਦੇਖ ਲਿਓ, ਰੇਟ ਵੇਖ ਕੇ ਮੁਕਾ ਲਾਂਗੇ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 9815773715। ਗੱਲ ਕਰ ਲਿਓ ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ, ਪਹਿਲੀ ਵਾਰ ਆਏ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉੱਪਰ ਆਪਣੇ ਚੈਨਲ ਦਾ WhatsApp number ਦਿੱਤਾ ਹੋਇਆ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਹੈ ਜੀ 7719445360। ਕਿਸੇ ਨੇ ਵੀ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਇਸੇ ਤਰ੍ਹਾਂ ਦੀ ਡੇਲੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਡੇਲੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ, ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ ਕਿਸੇ ਪਾਸੋਂ, ਨਾ ਤੁਹਾਡਾ ਟਾਈਮ ਖਰਾਬ ਕਰਦੇ ਹਾਂ। ਠੀਕ ਹੈ ਜੀ, ਪਲਟੀਨਾ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ, 2016 ਮਾਡਲ ਹੈ ਦੋਸਤੋ। 38,000 ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈਗੀ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ। 38,000 ਰੁਪਏ ਡਿਮਾਂਡ ਕੀਤੀ ਹੈ, ਘੱਟ ਵੱਧ ਕੀਤਾ ਜਾਊਗਾ। ਜਲਾਲਾਬਾਦ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ, ਟਾਇਰ ਟੱਪਾ ਆਪਾਂ ਨੂੰ ਠੀਕ ਮਿਲ ਜੂਗਾ ਤੇ ਮੋਟਰਸਾਈਕਲ ਪੂਰਾ ਵਧੀਆ ਹੈਗਾ। ਕਿਸੇ ਨੇ ਵੀ ਦੇਖਣਾ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣਾ, ਤੋਰ ਕੇ ਦੇਖਣਾ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਦਾ ਜਿਹੜਾ ਨੰਬਰ ਹੈ, ਓਨਰ ਦਾ ਨੰਬਰ ਹੈ 9877013480, ਇਹ ਮਾਲਕ ਦਾ ਨੰਬਰ ਹੈ। ਜੋ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ, 2006 ਮਾਡਲ ਗੱਡੀ ਆ, 2027 ਤੱਕ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ।
1,25,000 ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ ਜਿਨ੍ਹਾਂ ਦੀ ਗੱਡੀ ਹੈ। ਗੱਡੀ ਖੜੀ ਹੈ ਜੀ ਬਰਨਾਲੇ ਏਰੀਆ 'ਚ, 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੈਕਿੰਡ ਓਨਰ ਗੱਡੀ ਹੈ। 1.25 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਸੋਹਣੀ ਗੱਡੀ ਹੈ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਲਿਓ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਲਿਓ, ਕਮੀ ਪੇਸ਼ੀ ਕੋਈ ਨਹੀਂ ਹੈਗੀ, ਵਧੀਆ ਸੋਹਣੀ ਗੱਡੀ ਹੈ। ਕੋਈ ਪਹਿਲਾਂ ਗੱਲ ਕਰਨਾ ਚਾਹੁੰਦੇ ਹੋ, ਕਿਸੇ ਨੇ ਵੀ ਗੱਡੀ ਖਰੀਦਣੀ ਹੈ ਤੇ ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨਾਲ, ਤਾਂ ਦੋਸਤੋ ਮਾਲਕ ਦਾ ਨੰਬਰ ਹੈ 94655 20583। ਗੱਲ ਕਰ ਲਿਓ, ਗੱਲ ਤੁਹਾਡੇ ਮਾਲਕ ਨਾਲ ਹੋ ਜੂਗੀ ਤੇ ਖਰੀਦ ਸਕਦੇ ਹੋ ਇਹ ਗੱਡੀ। ਹੁਣ ਆਪਾਂ ਇੱਕ ਤੁਹਾਨੂੰ ਗੱਡੀ ਦਿਖਾਉਂਦੇ ਹਾਂ ਜੀ। ਗੱਡੀ ਤੁਸੀਂ ਚੈੱਕ ਕਰੋ, ਪਹਿਲਾਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ। ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ, ਸਾਰਾ ਕੁਝ ਵਧੀਆ ਇਹਨਾਂ ਨੇ ਦਿਖਾਇਆ। ਗੱਡੀ ਦਾ ਨੰਬਰ ਪੰਜਾਬ ਹੈ। ਜੇ ਆਪਾਂ ਅੰਦਰੋਂ ਦੇਖੀਏ ਤਾਂ ਸੀਟ ਕਵਰ ਤੋਂ ਲੈ ਕੇ ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਲੁਧਿਆਣਾ ਮਾਲਕ ਦਾ ਏਰੀਆ, ਕਿੱਲਾ ਰਾਏਪੁਰਾ। ਰੇਟ ਗੱਡੀ ਦਾ 50,000 ਰੁਪਿਆ, ਨਵੇਂ ਵਾਂਗੂ ਟਾਇਰ ਪਏ ਨੇ, ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਬਾਕੀ ਦਸੰਬਰ ਮਹੀਨਾ 2026 ਤੱਕ ਗੱਡੀ ਦੀ ਪਾਸਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ। ਬਾਕੀ ਗੱਡੀ ਦੀ ਕੋਈ ਵੀ ਗੱਲ ਕਰਨੀ ਹੈ ਤਾਂ ਮਾਲਕ ਨਾਲ ਕਰੋ ਗੱਲ। 87299 77348 ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ। ਗੱਲ ਕਰਕੇ ਜਾ ਕੇ ਦੇਖ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਪੂਰੀ ਗੱਡੀ ਦੀ ਆਪਾਂ ਗੱਲ ਕਰ ਲਈ, ਸਾਰੀਆਂ ਗੱਡੀਆਂ ਦੇਖ ਲਈਆਂ, ਜਿੰਨੇ ਤੁਹਾਨੂੰ ਨੰਬਰ ਦਿੱਤੇ ਆ ਸਾਰੇ ਸਿੱਧੇ ਮਾਲਕਾਂ ਦੇ ਨੰਬਰ ਹੈ। ਗੱਲ ਸਿੱਧੀ ਮਾਲਕ ਨਾਲ ਕਰੋ ਜਿਹੜੀ ਵੀ ਗੱਡੀ ਤੁਹਾਨੂੰ ਪਸੰਦ ਆਈ ਹੈ। ਬਾਕੀ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਗੱਲਬਾਤ ਆਪਾਂ ਸਾਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਜਰੂਰ ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ ਹੈ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰੋ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਕਿੱਥੋਂ ਚਾਹੀਦੀ ਹੈ।